ਬਾਈ ਨਾ।
ਮੇਰਾ ਨਾਮ ਗੁਰਿੰਦਰ ਸਿੰਘ।
ਇਹਨਾਂ ਦੀ ਕੀ ਗੱਲ ਹੋਈ ਜਿਹੜੇ ਟਾਂਕੇ ਲੱਗੇ, ਦੱਸ ਦਿਓ।
ਮੇਰਾ ਆ ਰਿਹਾ ਸੀ ਬਾਈਕ 'ਤੇ ਅਤੇ ਇੱਕਦਮ ਡੋਰ ਆ ਗਈ ਸਹਾਰਾ ਹੋਸਪਿਟਲ ਦੇ ਨੇੜੇ, ਓਪੋਜ਼ਿਟ ਸਹਾਰਾ ਹੋਸਪਿਟਲ ਅਤੇ ਬੁੱਢਾ ਨੇੜੇ, ਅਤੇ ਸਾਰੇ ਗਲਾ ਕੱਟ ਗਿਆ ਅਤੇ ਬਲੱਡ ਫਲੋ ਜ਼ਿਆਦਾ ਸੀ। ਅਤੇ ਉਸ ਤੋਂ ਬਾਅਦ ਮੈਨੇ ਫਸਟ ਏਡ ਕਿੱਟ ਲਿੱਤੀ ਗੋਇਲ ਮੈਡੀਕਲ ਸਟੋਰ ਤੋਂ। ਆਫਟਰ ਅਸੀਂ ਚਲੇ ਗਏ ਰਜਿੰਦਰਾ ਹੋਸਪਿਟਲ ਅਤੇ ਉੱਥੇ ਸਟਿਚਿਸ ਲੱਗੇ ਹੈ 20-25 ਅਤੇ ਅਲਟਰਾਸਾਊਂਡ ਵਗੈਰਾ ਕਰਵਾਇਆ। ਫਿਰ ਅਸੀਂ ਘਰੇ ਆਏ ਹਾਂ ਰਾਤੀ 12-1 ਵਜੇ।
ਡੋਰ ਪ੍ਰਸ਼ਾਸਨ ਰੇਡਾਂ ਮਾਰ ਰਿਹਾ, ਪੁਲਿਸ ਵੀ ਰੇਡ ਮਾਰ ਰਹੀ ਹੈ, ਪੰਜਾਬ ਪ੍ਰਦੂਸ਼ਣ ਬੋਰਡ ਵੀ ਐਕਸ਼ਨ ਜਾਂ ਪੂਰੇ ਵੀ ਚਾਈਨਾ ਡੋਰ ਦੇ ਚੈੱਕ ਇਨਾਮ ਵੀ ਰੱਖਿਆ 25,000 ਰੁਪਇਆ, ਜੁਰਮਾਨਾ ਵੀ ਲਾ ਰਿਹਾ, ਫਿਰ ਡੋਰ ਆ ਕਿੱਥੋਂ ਰਹੀ ਹੈ?
ਇਹ ਸਰ ਪ੍ਰਸ਼ਾਸਨ ਦੀ ਮਿਲੀ ਭੁਗਤ ਹੈ, ਪੁਲਿਸ ਵਾਲਿਆਂ ਦੀ ਮਿਲੀ ਭੁਗਤ ਹੈ। ਇਹ ਸਾਰੇ ਕੋਈ ਪਕੜ ਨਹੀਂ ਰਿਹਾ, ਕੋਈ ਕੁਛ ਨਹੀਂ ਹੈਗਾ। ਤੁਹਾਨੇ ਦੇਖਿਆ ਹੋਊਗਾ, ਆਮ ਪਤੰਗ ਉੱਡ ਰਹੇ ਹੈ ਚਾਈਨਾ ਡੋਰ ਦੇ ਨਾਲ, ਇਹਨਾਂ ਨੂੰ ਕਿਉਂ ਨਹੀਂ ਪਕੜਦੇ?
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਆਮ ਲੋਕੀ, ਆਮ ਬੱਚੇ ਪਟਾਕੇ ਮਤਲਬ ਚਾਈਨਾ ਡੋਰ ਪਤੰਗ ਉਡਾਉਂਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੂੰਗਾ ਵੀ ਇਸ ਨੂੰ ਬੰਦ ਕੀਤਾ ਜਾਵੇ। ਇਹ ਇਹਨਾਂ ਨੂੰ ਵੀ ਹਾਰਮ ਹੁੰਦਾ, ਇਹਨਾਂ ਦੇ ਹੀ ਕੋਈ ਪਰਿਵਾਰ ਵਾਲਿਆਂ ਨੂੰ ਵੀ ਆਹ ਹਾਦਸੇ ਨਾਲ ਬੀਤਣਾ ਪੈ ਸਕਦਾ। ਇਸ ਲਈ ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਵੀ ਆਹ ਬੰਦ ਕੀਤੀ ਜਾਵੇ ਡੋਰ।
ਬਾਈ ਨਾ।
ਮੇਰਾ ਨਾਮ ਗੁਰਿੰਦਰ ਸਿੰਘ।
ਇਹਨਾਂ ਦੀ ਕੀ ਗੱਲ ਹੋਈ ਜਿਹੜੇ ਟਾਂਕੇ ਲੱਗੇ, ਦੱਸ ਦਿਓ।
ਮੇਰਾ ਆ ਰਿਹਾ ਸੀ ਬਾਈਕ 'ਤੇ ਅਤੇ ਇੱਕਦਮ ਡੋਰ ਆ ਗਈ ਸਹਾਰਾ ਹੋਸਪਿਟਲ ਦੇ ਨੇੜੇ, ਓਪੋਜ਼ਿਟ ਸਹਾਰਾ ਹੋਸਪਿਟਲ ਅਤੇ ਬੁੱਢਾ ਨੇੜੇ, ਅਤੇ ਸਾਰੇ ਗਲਾ ਕੱਟ ਗਿਆ ਅਤੇ ਬਲੱਡ ਫਲੋ ਜ਼ਿਆਦਾ ਸੀ। ਅਤੇ ਉਸ ਤੋਂ ਬਾਅਦ ਮੈਨੇ ਫਸਟ ਏਡ ਕਿੱਟ ਲਿੱਤੀ ਗੋਇਲ ਮੈਡੀਕਲ ਸਟੋਰ ਤੋਂ। ਆਫਟਰ ਅਸੀਂ ਚਲੇ ਗਏ ਰਜਿੰਦਰਾ ਹੋਸਪਿਟਲ ਅਤੇ ਉੱਥੇ ਸਟਿਚਿਸ ਲੱਗੇ ਹੈ 20-25 ਅਤੇ ਅਲਟਰਾਸਾਊਂਡ ਵਗੈਰਾ ਕਰਵਾਇਆ। ਫਿਰ ਅਸੀਂ ਘਰੇ ਆਏ ਹਾਂ ਰਾਤੀ 12-1 ਵਜੇ।
ਡੋਰ ਪ੍ਰਸ਼ਾਸਨ ਰੇਡਾਂ ਮਾਰ ਰਿਹਾ, ਪੁਲਿਸ ਵੀ ਰੇਡ ਮਾਰ ਰਹੀ ਹੈ, ਪੰਜਾਬ ਪ੍ਰਦੂਸ਼ਣ ਬੋਰਡ ਵੀ ਐਕਸ਼ਨ ਜਾਂ ਪੂਰੇ ਵੀ ਚਾਈਨਾ ਡੋਰ ਦੇ ਚੈੱਕ ਇਨਾਮ ਵੀ ਰੱਖਿਆ 25,000 ਰੁਪਇਆ, ਜੁਰਮਾਨਾ ਵੀ ਲਾ ਰਿਹਾ, ਫਿਰ ਡੋਰ ਆ ਕਿੱਥੋਂ ਰਹੀ ਹੈ?
ਇਹ ਸਰ ਪ੍ਰਸ਼ਾਸਨ ਦੀ ਮਿਲੀ ਭੁਗਤ ਹੈ, ਪੁਲਿਸ ਵਾਲਿਆਂ ਦੀ ਮਿਲੀ ਭੁਗਤ ਹੈ। ਇਹ ਸਾਰੇ ਕੋਈ ਪਕੜ ਨਹੀਂ ਰਿਹਾ, ਕੋਈ ਕੁਛ ਨਹੀਂ ਹੈਗਾ। ਤੁਹਾਨੇ ਦੇਖਿਆ ਹੋਊਗਾ, ਆਮ ਪਤੰਗ ਉੱਡ ਰਹੇ ਹੈ ਚਾਈਨਾ ਡੋਰ ਦੇ ਨਾਲ, ਇਹਨਾਂ ਨੂੰ ਕਿਉਂ ਨਹੀਂ ਪਕੜਦੇ?
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਆਮ ਲੋਕੀ, ਆਮ ਬੱਚੇ ਪਟਾਕੇ ਮਤਲਬ ਚਾਈਨਾ ਡੋਰ ਪਤੰਗ ਉਡਾਉਂਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੂੰਗਾ ਵੀ ਇਸ ਨੂੰ ਬੰਦ ਕੀਤਾ ਜਾਵੇ। ਇਹ ਇਹਨਾਂ ਨੂੰ ਵੀ ਹਾਰਮ ਹੁੰਦਾ, ਇਹਨਾਂ ਦੇ ਹੀ ਕੋਈ ਪਰਿਵਾਰ ਵਾਲਿਆਂ ਨੂੰ ਵੀ ਆਹ ਹਾਦਸੇ ਨਾਲ ਬੀਤਣਾ ਪੈ ਸਕਦਾ। ਇਸ ਲਈ ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਵੀ ਆਹ ਬੰਦ ਕੀਤੀ ਜਾਵੇ ਡੋਰ।
ਬਾਈ ਨਾ।
ਮੇਰਾ ਨਾਮ ਗੁਰਿੰਦਰ ਸਿੰਘ।
ਇਹਨਾਂ ਦੀ ਕੀ ਗੱਲ ਹੋਈ ਜਿਹੜੇ ਟਾਂਕੇ ਲੱਗੇ, ਦੱਸ ਦਿਓ।
ਮੇਰਾ ਆ ਰਿਹਾ ਸੀ ਬਾਈਕ 'ਤੇ ਅਤੇ ਇੱਕਦਮ ਡੋਰ ਆ ਗਈ ਸਹਾਰਾ ਹੋਸਪਿਟਲ ਦੇ ਨੇੜੇ, ਓਪੋਜ਼ਿਟ ਸਹਾਰਾ ਹੋਸਪਿਟਲ ਅਤੇ ਬੁੱਢਾ ਨੇੜੇ, ਅਤੇ ਸਾਰੇ ਗਲਾ ਕੱਟ ਗਿਆ ਅਤੇ ਬਲੱਡ ਫਲੋ ਜ਼ਿਆਦਾ ਸੀ। ਅਤੇ ਉਸ ਤੋਂ ਬਾਅਦ ਮੈਨੇ ਫਸਟ ਏਡ ਕਿੱਟ ਲਿੱਤੀ ਗੋਇਲ ਮੈਡੀਕਲ ਸਟੋਰ ਤੋਂ। ਆਫਟਰ ਅਸੀਂ ਚਲੇ ਗਏ ਰਜਿੰਦਰਾ ਹੋਸਪਿਟਲ ਅਤੇ ਉੱਥੇ ਸਟਿਚਿਸ ਲੱਗੇ ਹੈ 20-25 ਅਤੇ ਅਲਟਰਾਸਾਊਂਡ ਵਗੈਰਾ ਕਰਵਾਇਆ। ਫਿਰ ਅਸੀਂ ਘਰੇ ਆਏ ਹਾਂ ਰਾਤੀ 12-1 ਵਜੇ।
ਡੋਰ ਪ੍ਰਸ਼ਾਸਨ ਰੇਡਾਂ ਮਾਰ ਰਿਹਾ, ਪੁਲਿਸ ਵੀ ਰੇਡ ਮਾਰ ਰਹੀ ਹੈ, ਪੰਜਾਬ ਪ੍ਰਦੂਸ਼ਣ ਬੋਰਡ ਵੀ ਐਕਸ਼ਨ ਜਾਂ ਪੂਰੇ ਵੀ ਚਾਈਨਾ ਡੋਰ ਦੇ ਚੈੱਕ ਇਨਾਮ ਵੀ ਰੱਖਿਆ 25,000 ਰੁਪਇਆ, ਜੁਰਮਾਨਾ ਵੀ ਲਾ ਰਿਹਾ, ਫਿਰ ਡੋਰ ਆ ਕਿੱਥੋਂ ਰਹੀ ਹੈ?
ਇਹ ਸਰ ਪ੍ਰਸ਼ਾਸਨ ਦੀ ਮਿਲੀ ਭੁਗਤ ਹੈ, ਪੁਲਿਸ ਵਾਲਿਆਂ ਦੀ ਮਿਲੀ ਭੁਗਤ ਹੈ। ਇਹ ਸਾਰੇ ਕੋਈ ਪਕੜ ਨਹੀਂ ਰਿਹਾ, ਕੋਈ ਕੁਛ ਨਹੀਂ ਹੈਗਾ। ਤੁਹਾਨੇ ਦੇਖਿਆ ਹੋਊਗਾ, ਆਮ ਪਤੰਗ ਉੱਡ ਰਹੇ ਹੈ ਚਾਈਨਾ ਡੋਰ ਦੇ ਨਾਲ, ਇਹਨਾਂ ਨੂੰ ਕਿਉਂ ਨਹੀਂ ਪਕੜਦੇ?
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਆਮ ਲੋਕੀ, ਆਮ ਬੱਚੇ ਪਟਾਕੇ ਮਤਲਬ ਚਾਈਨਾ ਡੋਰ ਪਤੰਗ ਉਡਾਉਂਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੂੰਗਾ ਵੀ ਇਸ ਨੂੰ ਬੰਦ ਕੀਤਾ ਜਾਵੇ। ਇਹ ਇਹਨਾਂ ਨੂੰ ਵੀ ਹਾਰਮ ਹੁੰਦਾ, ਇਹਨਾਂ ਦੇ ਹੀ ਕੋਈ ਪਰਿਵਾਰ ਵਾਲਿਆਂ ਨੂੰ ਵੀ ਆਹ ਹਾਦਸੇ ਨਾਲ ਬੀਤਣਾ ਪੈ ਸਕਦਾ। ਇਸ ਲਈ ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਵੀ ਆਹ ਬੰਦ ਕੀਤੀ ਜਾਵੇ ਡੋਰ।
ਬਾਈ ਨੂੰ
ਮੇਰਾ ਨਾਮ ਗੁਰਿੰਦਰ ਸਿੰਘ।
ਇਹਨਾਂ ਦੀ ਕੀ ਗੱਲ ਹੋਈ ਜਿਹੜੇ ਟਾਂਕੇ ਲੱਗੀ, ਦੱਸ ਦਿਓ।
ਮੇਰਾ ਆ ਰਿਹਾ ਸੀ ਬਾਈਕ 'ਤੇ ਅਤੇ ਇੱਕਦਮ ਡੋਰ ਆ ਗਈ ਸਹਾਰਾ ਹੋਸਪਿਟਲ ਦੇ ਨੇੜੇ, ਓਪੋਜ਼ਿਟ ਸਹਾਰਾ ਹੋਸਪਿਟਲ ਅਤੇ ਬੁੱਢਾ ਨੇੜੇ, ਅਤੇ ਸਾਰੇ ਗਲਾ ਕੱਟ ਗਿਆ ਅਤੇ ਬਲੱਡ ਫਲੋ ਜ਼ਿਆਦਾ ਸੀ। ਅਤੇ ਉਸ ਤੋਂ ਬਾਅਦ ਮੈਨੇ ਫਸਟ ਏਡ ਕਿੱਟ ਲਿੱਤੀ ਗੋਇਲ ਮੈਡੀਕਲ ਸਟੋਰ ਤੋਂ। ਆਫਟਰ ਅਸੀਂ ਚਲੇ ਗਏ ਰਜਿੰਦਰਾ ਹੋਸਪਿਟਲ ਅਤੇ ਉੱਥੇ ਸਟਿਚਿਸ ਲੱਗੇ ਹੈ 20-25 ਅਤੇ ਅਲਟਰਾਸਾਊਂਡ ਵਗੈਰਾ ਕਰਵਾਇਆ। ਫਿਰ ਅਸੀਂ ਘਰੇ ਆਏ ਹਾਂ ਰਾਤੀ 12-1 ਵਜੇ।
ਡੋਰ ਪ੍ਰਸ਼ਾਸਨ ਰੇਡਾਂ ਮਾਰ ਰਿਹਾ, ਪੁਲਿਸ ਵੀ ਰੇਡ ਮਾਰ ਰਹੀ ਹੈ, ਪੰਜਾਬ ਪ੍ਰਦੂਸ਼ਣ ਬੋਰਡ ਵੀ ਐਕਸ਼ਨ ਜਾਂ ਪੂਰੇ ਵੀ ਚਾਈਨਾ ਡੋਰ ਦੇ ਚੈੱਕ ਇਨਾਮ ਵੀ ਰੱਖਿਆ 25,000 ਰੁਪਇਆ, ਜੁਰਮਾਨਾ ਵੀ ਲਾ ਰਿਹਾ, ਫਿਰ ਡੋਰ ਆ ਕਿੱਥੋਂ ਰਹੀ ਹੈ?
ਇਹ ਸਰ ਪ੍ਰਸ਼ਾਸਨ ਦੀ ਮਿਲੀ ਭੁਗਤ ਹੈ, ਪੁਲਿਸ ਵਾਲਿਆਂ ਦੀ ਮਿਲੀ ਭੁਗਤ ਹੈ। ਇਹ ਸਾਰੇ ਕੋਈ ਪਕੜ ਨਹੀਂ ਰਿਹਾ, ਕੋਈ ਕੁਛ ਨਹੀਂ ਹੈਗਾ। ਤੁਹਾਨੇ ਦੇਖਿਆ ਹੋਊਗਾ, ਆਮ ਪਤੰਗ ਉੱਡ ਰਹੇ ਹੈ ਚਾਈਨਾ ਡੋਰ ਦੇ ਨਾਲ, ਇਹਨਾਂ ਨੂੰ ਕਿਉਂ ਨਹੀਂ ਪਕੜਦੇ?
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਆਮ ਲੋਕੀ, ਆਮ ਬੱਚੇ ਪਟਾਕੇ ਮਤਲਬ ਚਾਈਨਾ ਡੋਰ ਪਤੰਗ ਉਡਾਉਂਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੂੰਗਾ ਵੀ ਇਸ ਨੂੰ ਬੰਦ ਕੀਤਾ ਜਾਵੇ। ਇਹ ਇਹਨਾਂ ਨੂੰ ਵੀ ਹਾਰਮ ਹੁੰਦਾ, ਇਹਨਾਂ ਦੇ ਹੀ ਕੋਈ ਪਰਿਵਾਰ ਵਾਲਿਆਂ ਨੂੰ ਵੀ ਆਹ ਹਾਦਸੇ ਨਾਲ ਬੀਤਣਾ ਪੈ ਸਕਦਾ। ਇਸ ਲਈ ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਵੀ ਆਹ ਬੰਦ ਕੀਤੀ ਜਾਵੇ ਡੋਰ।
ਬਾਈ ਨੂੰ
ਮੇਰਾ ਨਾਮ ਗੁਰਿੰਦਰ ਸਿੰਘ।
ਇਹਨਾਂ ਦੀ ਕੀ ਗੱਲ ਹੋਈ ਜਿਹੜੇ ਟਾਂਕੇ ਲੱਗੀ, ਦੱਸ ਦਿਓ।
ਮੇਰਾ ਆ ਰਿਹਾ ਸੀ ਬਾਈਕ 'ਤੇ ਅਤੇ ਇੱਕਦਮ ਡੋਰ ਆ ਗਈ ਸਹਾਰਾ ਹੋਸਪਿਟਲ ਦੇ ਨੇੜੇ, ਓਪੋਜ਼ਿਟ ਸਹਾਰਾ ਹੋਸਪਿਟਲ ਅਤੇ ਬੁੱਢਾ ਨੇੜੇ, ਅਤੇ ਸਾਰੇ ਗਲਾ ਕੱਟ ਗਿਆ ਅਤੇ ਬਲੱਡ ਫਲੋ ਜ਼ਿਆਦਾ ਸੀ। ਅਤੇ ਉਸ ਤੋਂ ਬਾਅਦ ਮੈਨੇ ਫਸਟ ਏਡ ਕਿੱਟ ਲਿੱਤੀ ਗੋਇਲ ਮੈਡੀਕਲ ਸਟੋਰ ਤੋਂ। ਆਫਟਰ that ਅਸੀਂ ਚਲੇ ਗਏ ਰਜਿੰਦਰਾ ਹੋਸਪਿਟਲ ਅਤੇ ਉੱਥੇ ਸਟਿਚਿਸ ਲੱਗੇ ਹੈ 20-25 ਅਤੇ ਅਲਟਰਾਸਾਊਂਡ ਵਗੈਰਾ ਕਰਵਾਇਆ। ਫਿਰ ਅਸੀਂ ਘਰੇ ਆਏ ਹਾਂ ਰਾਤੀ 12-1 ਵਜੇ।
ਡੋਰ ਪ੍ਰਸ਼ਾਸਨ ਰੇਡਾਂ ਮਾਰ ਰਿਹਾ, ਪੁਲਿਸ ਵੀ ਰੇਡ ਮਾਰ ਰਹੀ ਹੈ, ਪੰਜਾਬ ਪ੍ਰਦੂਸ਼ਣ ਬੋਰਡ ਵੀ ਐਕਸ਼ਨ ਜਾਂ ਪੂਰੇ ਵੀ ਚਾਈਨਾ ਡੋਰ ਦੇ ਚੈੱਕ ਇਨਾਮ ਵੀ ਰੱਖਿਆ 25,000 ਰੁਪਇਆ, ਜੁਰਮਾਨਾ ਵੀ ਲਾ ਰਿਹਾ, ਫਿਰ ਡੋਰ ਆ ਕਿੱਥੋਂ ਰਹੀ ਹੈ?
ਇਹ ਸਰ ਪ੍ਰਸ਼ਾਸਨ ਦੀ ਮਿਲੀ ਭੁਗਤ ਹੈ, ਪੁਲਿਸ ਵਾਲਿਆਂ ਦੀ ਮਿਲੀ ਭੁਗਤ ਹੈ। ਇਹ ਸਾਰੇ ਕੋਈ ਪਕੜ ਨਹੀਂ ਰਿਹਾ, ਕੋਈ ਕੁਛ ਨਹੀਂ ਹੈਗਾ। ਤੁਹਾਨੇ ਦੇਖਿਆ ਹੋਊਗਾ, ਆਮ ਪਤੰਗ ਉੱਡ ਰਹੇ ਹੈ ਚਾਈਨਾ ਡੋਰ ਦੇ ਨਾਲ, ਇਹਨਾਂ ਨੂੰ ਕਿਉਂ ਨਹੀਂ ਪਕੜਦੇ?
ਕੀ ਕਹਿਣਾ ਚਾਹੁੰਦੇ ਹੋ? ਜਿਹੜੇ ਆਮ ਲੋਕੀ, ਆਮ ਬੱਚੇ ਪਟਾਕੇ ਮਤਲਬ ਚਾਈਨਾ ਡੋਰ ਪਤੰਗ ਉਡਾਉਂਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੂੰਗਾ ਵੀ ਇਸ ਨੂੰ ਬੰਦ ਕੀਤਾ ਜਾਵੇ। ਇਹ ਇਹਨਾਂ ਨੂੰ ਵੀ ਹਾਰਮ ਹੁੰਦਾ, ਇਹਨਾਂ ਦੇ ਹੀ ਕੋਈ ਪਰਿਵਾਰ ਵਾਲਿਆਂ ਨੂੰ ਵੀ ਆਹ ਹਾਦਸੇ ਨਾਲ ਬੀਤਣਾ ਪੈ ਸਕਦਾ। ਇਸ ਲਈ ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਵੀ ਆਹ ਬੰਦ ਕੀਤੀ ਜਾਵੇ ਡੋਰ।
ਬਾਈ ਨੂੰ
ਮੇਰਾ ਨਾਮ ਗੁਰਿੰਦਰ ਸਿੰਘ।
ਇਹਨਾਂ ਦੀ ਕੀ ਗੱਲ ਹੋਈ ਜਿਹੜੇ ਟਾਂਕੇ ਲੱਗੇ, ਦੱਸ ਦਿਓ।
ਮੇਰਾ ਆ ਰਿਹਾ ਸੀ ਬਾਈਕ 'ਤੇ ਅਤੇ ਇੱਕਦਮ ਡੋਰ ਆ ਗਈ ਸਹਾਰਾ ਹੋਸਪਿਟਲ ਦੇ ਨੇੜੇ, ਓਪੋਜ਼ਿਟ ਸਹਾਰਾ ਹੋਸਪਿਟਲ ਅਤੇ ਬੁੱਢਾ ਨੇੜੇ, ਅਤੇ ਸਾਰੇ ਗਲਾ ਕੱਟ ਗਿਆ ਅਤੇ ਬਲੱਡ ਫਲੋ ਜ਼ਿਆਦਾ ਸੀ। ਅਤੇ ਉਸ ਤੋਂ ਬਾਅਦ ਮੈਨੇ ਫਸਟ ਏਡ ਕਿੱਟ ਲਿੱਤੀ ਗੋਇਲ ਮੈਡੀਕਲ ਸਟੋਰ ਤੋਂ। ਆਫਟਰ that ਅਸੀਂ ਚਲੇ ਗਏ ਰਜਿੰਦਰਾ ਹੋਸਪਿਟਲ ਅਤੇ ਉੱਥੇ ਸਟਿਚਿਸ ਲੱਗੇ ਹੈ 20-25 ਅਤੇ ਅਲਟਰਾਸਾਊਂਡ ਵਗੈਰਾ ਕਰਵਾਇਆ। ਫਿਰ ਅਸੀਂ ਘਰੇ ਆਏ ਹਾਂ ਰਾਤੀ 12-1 ਵਜੇ।
ਡੋਰ ਪ੍ਰਸ਼ਾਸਨ ਰੇਡਾਂ ਮਾਰ ਰਿਹਾ, ਪੁਲਿਸ ਵੀ ਰੇਡ ਮਾਰ ਰਹੀ ਹੈ, ਪੰਜਾਬ ਪ੍ਰਦੂਸ਼ਣ ਬੋਰਡ ਵੀ ਐਕਸ਼ਨ ਜਾਂ ਪੂਰੇ ਵੀ ਚਾਈਨਾ ਡੋਰ ਦੇ ਚੈੱਕ ਇਨਾਮ ਵੀ ਰੱਖਿਆ 25,000 ਰੁਪਇਆ, ਜੁਰਮਾਨਾ ਵੀ ਲਾ ਰਿਹਾ, ਫਿਰ ਡੋਰ ਆ ਕਿੱਥੋਂ ਰਹੀ ਹੈ?
ਇਹ ਸਰ ਪ੍ਰਸ਼ਾਸਨ ਦੀ ਮਿਲੀ ਭੁਗਤ ਹੈ, ਪੁਲਿਸ ਵਾਲਿਆਂ ਦੀ ਮਿਲੀ ਭੁਗਤ ਹੈ। ਇਹ ਸਾਰੇ ਕੋਈ ਪਕੜ ਨਹੀਂ ਰਿਹਾ, ਕੋਈ ਕੁਛ ਨਹੀਂ ਹੈਗਾ। ਤੁਹਾਨੇ ਦੇਖਿਆ ਹੋਊਗਾ, ਆਮ ਪਤੰਗ ਉੱਡ ਰਹੇ ਹੈ ਚਾਈਨਾ ਡੋਰ ਦੇ ਨਾਲ, ਇਹਨਾਂ ਨੂੰ ਕਿਉਂ ਨਹੀਂ ਪਕੜਦੇ?
ਕੀ ਕਹਿਣਾ ਚਾਹੁੰਦੇ ਹੋ? ਜਿਹੜੇ ਆਮ ਲੋਕੀ, ਆਮ ਬੱਚੇ ਪਟਾਕੇ ਮਤਲਬ ਚਾਈਨਾ ਡੋਰ ਪਤੰਗ ਉਡਾਉਂਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੂੰਗਾ ਵੀ ਇਸ ਨੂੰ ਬੰਦ ਕੀਤਾ ਜਾਵੇ। ਇਹ ਇਹਨਾਂ ਨੂੰ ਵੀ ਹਾਰਮ ਹੁੰਦਾ, ਇਹਨਾਂ ਦੇ ਹੀ ਕੋਈ ਪਰਿਵਾਰ ਵਾਲਿਆਂ ਨੂੰ ਵੀ ਆਹ ਹਾਦਸੇ ਨਾਲ ਬੀਤਣਾ ਪੈ ਸਕਦਾ। ਇਸ ਲਈ ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਵੀ ਆਹ ਬੰਦ ਕੀਤੀ ਜਾਵੇ ਡੋਰ।
ਬਾਈ ਨੂੰ
ਮੇਰਾ ਨਾਮ ਗੁਰਿੰਦਰ ਸਿੰਘ।
ਇਹਨਾਂ ਦੀ ਕੀ ਗੱਲ ਹੋਈ ਜਿਹੜੇ ਟਾਂਕੇ ਲੱਗੇ, ਦੱਸ ਦਿਓ।
ਮੇਰਾ ਆ ਰਿਹਾ ਸੀ ਬਾਈਕ 'ਤੇ ਅਤੇ ਇੱਕਦਮ ਡੋਰ ਆ ਗਈ ਸਹਾਰਾ ਹੋਸਪਿਟਲ ਦੇ ਨੇੜੇ, ਓਪੋਜ਼ਿਟ ਸਹਾਰਾ ਹੋਸਪਿਟਲ ਅਤੇ ਬੁੱਢਾ ਨੇੜੇ, ਅਤੇ ਸਾਰੇ ਗਲਾ ਕੱਟ ਗਿਆ ਅਤੇ ਬਲੱਡ ਫਲੋ ਜ਼ਿਆਦਾ ਸੀ। ਅਤੇ ਉਸ ਤੋਂ ਬਾਅਦ ਮੈਨੇ ਫਸਟ ਏਡ ਕਿੱਟ ਲਿੱਤੀ ਗੋਇਲ ਮੈਡੀਕਲ ਸਟੋਰ ਤੋਂ। ਆਫਟਰ that ਅਸੀਂ ਚਲੇ ਗਏ ਰਜਿੰਦਰਾ ਹੋਸਪਿਟਲ ਅਤੇ ਉੱਥੇ ਸਟਿਚਿਸ ਲੱਗੇ ਹੈ 20-25 ਅਤੇ ਅਲਟਰਾਸਾਊਂਡ ਵਗੈਰਾ ਕਰਵਾਇਆ। ਫਿਰ ਅਸੀਂ ਘਰੇ ਆਏ ਹਾਂ ਰਾਤੀ 12-1 ਵਜੇ।
ਡੋਰ ਪ੍ਰਸ਼ਾਸਨ ਰੇਡਾਂ ਮਾਰ ਰਿਹਾ, ਪੁਲਿਸ ਵੀ ਰੇਡ ਮਾਰ ਰਹੀ ਹੈ, ਪੰਜਾਬ ਪ੍ਰਦੂਸ਼ਣ ਬੋਰਡ ਵੀ ਐਕਸ਼ਨ ਜਾਂ ਪੂਰੇ ਵੀ ਚਾਈਨਾ ਡੋਰ ਦੇ ਚੈੱਕ ਇਨਾਮ ਵੀ ਰੱਖਿਆ 25,000 ਰੁਪਇਆ, ਜੁਰਮਾਨਾ ਵੀ ਲਾ ਰਿਹਾ, ਫਿਰ ਡੋਰ ਆ ਕਿੱਥੋਂ ਰਹੀ ਹੈ?
ਇਹ ਸਰ ਪ੍ਰਸ਼ਾਸਨ ਦੀ ਮਿਲੀ ਭੁਗਤ ਹੈ, ਪੁਲਿਸ ਵਾਲਿਆਂ ਦੀ ਮਿਲੀ ਭੁਗਤ ਹੈ। ਇਹ ਸਾਰੇ ਕੋਈ ਪਕੜ ਨਹੀਂ ਰਿਹਾ, ਕੋਈ ਕੁਛ ਨਹੀਂ ਹੈਗਾ। ਤੁਹਾਨੇ ਦੇਖਿਆ ਹੋਊਗਾ ਆਮ ਪਤੰਗ ਉੱਡ ਰਹੇ ਹੈ ਚਾਈਨਾ ਡੋਰ ਦੇ ਨਾਲ, ਇਹਨਾਂ ਨੂੰ ਕਿਉਂ ਨਹੀਂ ਪਕੜਦੇ?
ਕੀ ਕਹਿਣਾ ਚਾਹੁੰਦੇ ਹੋ? ਜਿਹੜੇ ਆਮ ਲੋਕੀ, ਆਮ ਬੱਚੇ ਪਟਾਕੇ ਮਤਲਬ ਚਾਈਨਾ ਡੋਰ ਪਤੰਗ ਉਡਾਉਂਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੂੰਗਾ ਵੀ ਇਸ ਨੂੰ ਬੰਦ ਕੀਤਾ ਜਾਵੇ। ਇਹ ਇਹਨਾਂ ਨੂੰ ਵੀ ਹਾਰਮ ਹੁੰਦਾ, ਇਹਨਾਂ ਦੇ ਹੀ ਕੋਈ ਪਰਿਵਾਰ ਵਾਲਿਆਂ ਨੂੰ ਵੀ ਆਹ ਹਾਦਸੇ ਨਾਲ ਬੀਤਣਾ ਪੈ ਸਕਦਾ। ਇਸ ਲਈ ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਵੀ ਆਹ ਬੰਦ ਕੀਤੀ ਜਾਵੇ ਡੋਰ।
ਬਾਈ ਨੂੰ
ਮੇਰਾ ਨਾਮ ਗੁਰਿੰਦਰ ਸਿੰਘ।
ਇਹਨਾਂ ਦੀ ਕੀ ਗੱਲ ਹੋਈ ਜਿਹੜੇ ਟਾਂਕੇ ਲੱਗੇ, ਦੱਸ ਦਿਓ।
ਮੇਰਾ ਆ ਰਿਹਾ ਸੀ ਬਾਈਕ 'ਤੇ ਅਤੇ ਇੱਕਦਮ ਡੋਰ ਆ ਗਈ ਸਹਾਰਾ ਹੋਸਪਿਟਲ ਦੇ ਨੇੜੇ, ਓਪੋਜ਼ਿਟ ਸਹਾਰਾ ਹੋਸਪਿਟਲ ਅਤੇ ਬੁੱਢਾ ਨੇੜੇ, ਅਤੇ ਸਾਰੇ ਗਲਾ ਕੱਟ ਗਿਆ ਅਤੇ ਬਲੱਡ ਫਲੋ ਜ਼ਿਆਦਾ ਸੀ। ਅਤੇ ਉਸ ਤੋਂ ਬਾਅਦ ਮੈਨੇ ਫਸਟ ਏਡ ਕਿੱਟ ਲਿੱਤੀ ਗੋਇਲ ਮੈਡੀਕਲ ਸਟੋਰ ਤੋਂ। ਆਫਟਰ that ਅਸੀਂ ਚਲੇ ਗਏ ਰਜਿੰਦਰਾ ਹੋਸਪਿਟਲ ਅਤੇ ਉੱਥੇ ਸਟਿਚਿਸ ਲੱਗੇ ਹੈ 20-25 ਅਤੇ ਅਲਟਰਾਸਾਊਂਡ ਵਗੈਰਾ ਕਰਵਾਇਆ। ਫਿਰ ਅਸੀਂ ਘਰੇ ਆਏ ਹਾਂ ਰਾਤੀ 12-1 ਵਜੇ।
ਡੋਰ ਪ੍ਰਸ਼ਾਸਨ ਰੇਡਾਂ ਮਾਰ ਰਿਹਾ, ਪੁਲਿਸ ਵੀ ਰੇਡ ਮਾਰ ਰਹੀ ਹੈ, ਪੰਜਾਬ ਪ੍ਰਦੂਸ਼ਣ ਬੋਰਡ ਵੀ ਐਕਸ਼ਨ ਜਾਂ ਪੂਰੇ ਵੀ ਚਾਈਨਾ ਡੋਰ ਦੇ ਚੈੱਕ ਇਨਾਮ ਵੀ ਰੱਖਿਆ 25,000 ਰੁਪਇਆ, ਜੁਰਮਾਨਾ ਵੀ ਲਾ ਰਿਹਾ, ਫਿਰ ਡੋਰ ਆ ਕਿੱਥੋਂ ਰਹੀ ਹੈ?
ਇਹ ਸਰ ਪ੍ਰਸ਼ਾਸਨ ਦੀ ਮਿਲੀ ਭੁਗਤ ਹੈ, ਪੁਲਿਸ ਵਾਲਿਆਂ ਦੀ ਮਿਲੀ ਭੁਗਤ ਹੈ। ਇਹ ਸਾਰੇ ਕੋਈ ਪਕੜ ਨਹੀਂ ਰਿਹਾ, ਕੋਈ ਕੁਛ ਨਹੀਂ ਹੈਗਾ। ਤੁਹਾਨੇ ਦੇਖਿਆ ਹੋਊਗਾ ਆਮ ਪਤੰਗ ਉੱਡ ਰਹੇ ਹੈ ਚਾਈਨਾ ਡੋਰ ਦੇ ਨਾਲ, ਇਹਨਾਂ ਨੂੰ ਕਿਉਂ ਨਹੀਂ ਪਕੜਦੇ?
ਕੀ ਕਹਿਣਾ ਚਾਹੁੰਦੇ ਹੋ? ਜਿਹੜੇ ਆਮ ਲੋਕੀ, ਆਮ ਬੱਚੇ ਪਟਾਕੇ ਮਤਲਬ ਚਾਈਨਾ ਡੋਰ ਪਤੰਗ ਉਡਾਉਂਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੂੰਗਾ ਵੀ ਇਸ ਨੂੰ ਬੰਦ ਕੀਤਾ ਜਾਵੇ। ਇਹ ਇਹਨਾਂ ਨੂੰ ਵੀ ਹਾਰਮ ਹੁੰਦਾ, ਇਹਨਾਂ ਦੇ ਹੀ ਕੋਈ ਪਰਿਵਾਰ ਵਾਲਿਆਂ ਨੂੰ ਵੀ ਆਹ ਹਾਦਸੇ ਨਾਲ ਬੀਤਣਾ ਪੈ ਸਕਦਾ। ਇਸ ਲਈ ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਵੀ ਆਹ ਬੰਦ ਕੀਤੀ।